ਕਿਸੇ ਸ਼ਾਇਰ ਨੇ ਸੱਚ ਆਖਿਆ ਕਿ ਕੋਈ ਲਹਿੰਦੇ ਤੋਂ ਪੜ੍ਹੇ ਕਵਿਤਾ, ਚੜ੍ਹਦੇ ਪਾਸਿਓਂ ਮੈਂ ਇਰਸ਼ਾਦ ਆਖਾਂ। ਉਹ ਕਹਿਣ ਅੰਮ੍ਰਿਤਸਰ ਆਪਣਾ ਤੇ ਮੈਂ ਪਾਕਪਤਨ ਇਸਲਾਮਾਬਾਦ ਆਖਾਂ। ਇਹ ਮਿਟ ਜਾਣ ਨਫ਼ਰਤ ਦੀਆਂ ਕੰਧਾਂ, ਸਾਹਿਬ ਨੂੰ ਮੈਂ ਨਿੱਤ ਵਿੱਚ ਫਰਿਆਦ ਆਖਾਂ, ਸਾਹਿਬ ਨੂੰ ਮੈਂ ਵਿੱਚ ਨਿੱਤ ਫਰਿਆਦ ਆਖਾਂ। ਹਾਂ ਜੀ, ਸਤਿ ਸ੍ਰੀ ਅਕਾਲ, ਸਲਾਮ, ਆਦਾਬ ਦੋਸਤੋ ਜੀ, ਸਵਾਗਤ ਹੈ ਤੁਹਾਡਾ ਨਵੇਂ ਪਿੰਡ ਤੇ ਨਵੀਂ ਵੀਡੀਓ ਵਿੱਚ। ਕੀ ਹੈ ਇਸ ਵੀਡੀਓ ਵਿੱਚ ਜੀ, ਅੱਗੇ ਚੱਲ ਕੇ ਆਪਾਂ ਦੇਖਦੇ ਹਾਂ। ਤੇ ਸਾਰਿਆਂ ਨੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਨਾ ਜੀ। ਲਹਿੰਦੇ ਵਾਲੇ ਪਾਸਿਓਂ ਮੇਰੇ ਭਰਾ ਚੌਧਰੀ ਅਬਰਾਰ ਸਫਦਰ ਗੁੱਜਰ, ਹਾਜੀ ਆਕਿਫ ਸਫਦਰ, ਚੌਧਰੀ ਤਲਹਾ ਗੁੱਜਰ, ਚੌਧਰੀ ਬਿਲਾਲ ਸਫਦਰ ਆਸਟ੍ਰੇਲੀਆ, ਇਹਨਾਂ ਵੀਰਾਂ ਨੇ ਮੈਨੂੰ ਸਪੈਸ਼ਲ ਫਰਮਾਇਸ਼ ਕੀਤੀ ਕਿ ਸਾਡੇ ਪਿੰਡ ਹਠੂਰ, ਜੋ ਕਿ ਇਹਨਾਂ ਦਾ ਪਿਛੋਕੜ ਪਿੰਡ ਸੀ, ਉੱਥੇ ਜਾ ਕੇ ਸਾਡੀ ਕੋਠੀ ਦੀ ਵੀਡੀਓ ਜ਼ਰੂਰ ਬਣਾਓ ਜੀ। ਸਾਡੇ ਬੜੀਆਂ ਦਿਲ ਤੋਂ ਤਾਰਾਂ ਜੁੜੀਆਂ ਹੋਈਆਂ ਨੇ ਇਸ ਕੋਠੀ ਨਾਲ, ਸਾਡਾ ਬੜਾ ਦੇਖਣ ਦਾ ਮਨ ਹੈ ਇਸ ਕੋਠੀ ਨੂੰ। ਸੋ ਇਸ ਕਰਕੇ ਮੈਂ ਉੱਥੇ ਗਿਆ ਜੀ, ਤੇ ਪਰ ਬੜੀ ਮੁਸ਼ਕਲ ਤੋਂ ਬਾਅਦ ਮੈਨੂੰ ਉਹ ਜਗ੍ਹਾ ਠਿਕਾਣੇ ਦਾ ਪਤਾ ਲੱਗ ਸਕਿਆ। ਤੇ ਇਹ ਮੇਰੇ ਭਰਾ ਜੀ ਚੱਕ ਨੰਬਰ 19 EB Arif ਵਾਲਾ, ਜ਼ਿਲ੍ਹਾ ਪਾਕਪਤਨ, ਪਾਕਿਸਤਾਨ ਤੋਂ ਹਨ। ਇਹਨਾਂ ਵੀਰਾਂ ਨੇ ਮੈਨੂੰ ਮੈਸੇਜ ਕਰਕੇ ਬੜਾ ਪਿਆਰ ਦਿੱਤਾ ਜੀ, ਤੇ ਕਿਉਂਕਿ ਇਦਾਂ ਹੀ ਆ, ਤੁਹਾਡੇ ਪਿਆਰ ਨਾਲ ਹੀ ਮੈਨੂੰ ਮੋਟੀਵੇਸ਼ਨ ਮਿਲਦਾ ਵੀਡੀਓ ਵਗੈਰਾ ਬਣਾਉਣ ਦਾ। ਤੇ ਮੈਂ ਇਹਨਾਂ ਦੇ ਪਿੰਡ ਹਠੂਰ ਗਿਆ, ਉੱਥੇ ਮੈਨੂੰ ਲੋਕਾਂ ਵੱਲੋਂ ਵੀ ਬੜਾ ਪਿਆਰ ਮਿਲਿਆ। ਮੈਨੂੰ ਪਤਾ ਲੱਗਿਆ ਕਿ ਉੱਥੇ ਮਾਸਟਰ ਇੱਕ ਸੰਤੋਖ ਸਿੰਘ ਜੀ ਆ, ਉਹਨਾਂ ਨੇ ਬੜਾ ਪਿਆਰ ਕੀਤਾ। ਤੇ ਕਾਫੀ ਗੱਲਾਂ ਉਹਨਾਂ ਤੋਂ ਪਤਾ ਲੱਗਣ ਤੋਂ ਬਾਅਦ ਪਤਾ ਲੱਗਿਆ ਕਿ ਇਹਨਾਂ ਦੇ ਦਾਦਾ ਜੀ ਮੈਜਿਸਟਰੇਟ ਜਨਾਬ ਸ਼ਮਸ਼ਦੀਨ ਜੀ, ਜੋ ਕਿ ਉਸ ਵਕਤ ਉੱਥੇ ਜਗਰਾਉਂ ਵਿੱਚ ਮੈਜਿਸਟਰੇਟ ਦੀ ਪੋਸਟਿੰਗ ਤੇ ਸਨ, ਤੇ ਉਹਨਾਂ ਬਾਰੇ ਪਤਾ ਲੱਗਿਆ ਜੀ, ਉਹ ਬੜੇ ਨੇਕ ਦਿਲ ਇਨਸਾਨ ਸੀ ਤੇ ਲੋਕਾਂ ਵਿੱਚ ਉਹਨਾਂ ਦਾ ਇੰਨਾ ਕੁ ਵਧੀਆ ਪਿਆਰ ਬਣਿਆ ਸੀ ਕਿ ਕੋਈ ਕਹਿਣ ਸੁਣਨ ਤੋਂ ਪਰੇ ਆ ਜੀ। ਇੱਕ ਉਹਨਾਂ ਦੇ ਨਾਨਾ ਜੀ ਸੂਬੇਦਾਰ ਮੇਜਰ ਮੁਹੰਮਦ ਇਲਿਆਸ ਜੀ, ਉਹਨਾਂ ਦਾ ਬਹੁਤ ਨਾਮ ਸੀ ਜੀ, ਬੜੇ ਸੂਝਵਾਨ ਬੰਦੇ ਸੀ, ਬਹੁਤ ਲੋਕ ਪਿਆਰ ਕਰਦੇ ਸੀ ਉਹਨਾਂ ਨੂੰ। ਮੈਂ ਪਿੰਡ ਹਠੂਰ ਵਿਖੇ, ਜੋ ਕਿ ਜਗਰਾਉਂ ਸ਼ਹਿਰ ਦੇ ਕੋਲ ਹੈ ਜੀ, ਉੱਥੇ ਗਿਆ ਤੇ ਉੱਥੇ ਅੱਡੇ 'ਚੋਂ ਜਾਂਦੇ ਹੋਏ ਮੈਂ ਪੁੱਛਿਆ ਜੀ ਮਾਸਟਰ ਸੰਤੋਖ ਸਿੰਘ ਜੀ ਦਾ ਘਰ, ਜਿਨ੍ਹਾਂ ਨੂੰ ਇਹਨਾਂ ਦੇ ਦਾਦਾ ਜੀ ਬਾਰੇ ਕਾਫੀ ਪਤਾ ਸੀਗਾ ਔਰ ਉਹਨਾਂ ਨੇ ਮੈਨੂੰ ਕਾਫੀ ਗੱਲਾਂ ਵੀ ਦੱਸੀਆਂ। ਤੇ ਪਰ ਉਹ ਪੁੱਛਣ ਤੇ ਮੈਨੂੰ ਪਤਾ ਲੱਗਿਆ ਕਿ ਉਹ ਵੀਰ ਜੀ ਮੈਨੂੰ ਆਪ ਛੱਡਣ ਉਹਨਾਂ ਦੇ ਘਰੇ ਚਲੇ ਗਏ। ਉਹਨਾਂ ਨੇ ਬੜਾ ਪਿਆਰ ਦਿੱਤਾ ਜੀ। ਆਹ ਜੋ ਤੁਸੀਂ ਦੇਖ ਰਹੇ ਹੋ ਸਕੂਟੀ ਤੇ ਜਾ ਰਹੇ ਆ ਵੀਰ ਜੀ, ਇਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਤੇ ਮੇਰੀ ਪੂਰੀ ਹੈਲਪ ਕੀਤੀ ਮਾਸਟਰ ਸੰਤੋਖ ਸਿੰਘ ਜੀ ਦਾ ਘਰ ਲੱਭਣ ਵਿੱਚ।
ਮਾਸਟਰ
ਸੰਤੋਖ ਸਿੰਘ ਜੀ ਮੈਨੂੰ ਇੱਕ ਬਜ਼ੁਰਗ ਕੋਲ ਲੈ ਕੇ ਗਏ, ਜਿਨ੍ਹਾਂ ਦੀ ਉਮਰ ਤਕਰੀਬਨ 90-95 ਸਾਲ ਹੋਵੇਗੀ ਜੀ। ਤੇ ਉਹਨਾਂ ਨਾਲ ਗੱਲ ਕਰਨ ਤੇ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਮੈਨੂੰ ਹਵੇਲੀ ਦੇ ਕਾਫੀ ਨਿਸ਼ਾਨੀਆਂ ਦੱਸੀਆਂ ਕਿ ਇੱਥੇ ਹਵੇਲੀ ਸੀ, ਪੀਲਾ ਰੰਗ ਕੀਤਾ ਸੀ ਤੇ ਸ਼ੀਸ਼ੇ ਹੀ ਸ਼ੀਸ਼ੇ ਜੜੇ ਸੀ ਉਸ ਹਵੇਲੀ ਤੇ। ਬੜਾ ਨਾਂ ਸੀ ਜੀ ਉਸ ਵਕਤ ਇਹਨਾਂ ਦੇ ਦਾਦਾ ਜੀ ਤੇ ਨਾਨਾ ਜੀ ਦਾ ਬਹੁਤ ਚੜ੍ਹਾਈ ਸੀ ਉਹਨਾਂ ਦੀ ਪਿੰਡ ਵਿੱਚ। ਉਹਨਾਂ ਬਜ਼ੁਰਗਾਂ ਦੇ ਦੱਸਣ ਅਨੁਸਾਰ ਮੈਂ ਬੜੀ ਮੁਸ਼ੱਕਤ ਨਾਲ ਉਸ ਜਗ੍ਹਾ ਤੇ ਪਹੁੰਚਿਆ ਜੋ ਉਹਨਾਂ ਨੇ ਨਿਸ਼ਾਨੀਆਂ ਦੱਸੀਆਂ ਸਨ, ਤੇ ਉੱਥੇ ਮੇਰੇ ਬ੍ਰਦਰ ਹਰਜਿੰਦਰ ਸਿੰਘ ਜੀ ਬਿੱਟੂ ਧਾਲੀਵਾਲ ਅਤੇ ਜਗਤਾਰ ਸਿੰਘ ਜੀ ਤਾਰੀ ਧਾਲੀਵਾਲ ਬਾਈ ਜੀ, ਉਹਨਾਂ ਕੋਲ ਪਹੁੰਚਿਆ। ਪਹੁੰਚਦੇ ਸਾਰ ਹੀ ਉਹਨਾਂ ਨੇ ਬੜਾ ਮੈਨੂੰ ਮਾਣ ਬਖਸ਼ਿਆ, ਪਿਆਰ ਬਖਸ਼ਿਆ ਜੀ। ਤੇ ਬਾਅਦ ਵਿੱਚ ਮੈਂ ਉਹਨਾਂ ਨੂੰ ਹਵੇਲੀ ਬਾਰੇ ਪੁੱਛਿਆ ਤਾਂ ਉਹ ਕਹਿ ਰਹੇ ਸੀ ਕਿ ਹਵੇਲੀ ਹੈ, ਕੋਠੀ ਹੈ, ਬਟ ਹੁਣ ਜ਼ਿਆਦਾ ਟਾਈਮ ਹੋਣ ਕਾਰਨ ਉਹ ਢਹਿ ਗਈ ਸੀ, ਪਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੋਈ ਆ ਕਿ ਅਸੀਂ ਇਹਨੂੰ ਉੱਦਾਂ ਹੀ ਬਰਕਰਾਰ ਰੱਖੀਏ, ਉੱਦਾਂ ਹੀ ਸਾਂਭ ਕੇ ਰੱਖੀਏ ਜਿੱਦਾਂ ਇਹ ਪੁਰਾਣੀ ਬਣੀ ਹੋਈ ਆ। ਉਹ ਉਹਨਾਂ ਨੇ ਕਾਫੀ ਜਗ੍ਹਾ ਤੋਂ ਪਲਾਸਟਰ ਵੀ ਕਰਵਾਇਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਤੇ ਬੜੀ ਢੰਗ ਤਰੀਕੇ ਨਾਲ ਸਾਂਭ ਕੇ ਰੱਖੀ ਹੋਈ ਹੈ ਜੀ। ਤੇ ਬਾਈ ਉਹਨਾਂ ਨਾਲ ਗੱਲ ਕਰਨ ਤੇ ਪਤਾ ਲੱਗਿਆ ਕਿ ਉਹ ਵੀ ਪਾਕਿਸਤਾਨ ਤੋਂ ਲਹਿੰਦੇ ਵਾਲੇ ਪਾਸੇ ਆਏ ਹੋਏ ਆ ਜੀ। ਉਦੋਂ ਦੇ ਉਹਨਾਂ ਨੂੰ ਇਹ ਹਵੇਲੀ ਅਲਾਟ ਹੋਈ ਸੀ। ਤੁਸੀਂ ਸਾਈਡ ਤੇ ਦੇਖ ਰਹੇ ਹੋ, ਇਹ ਇੱਕ ਪੁਰਾਣੇ ਸਮੇਂ ਵਿੱਚ ਚਿਮਨੀ ਬਣੀ ਹੋਈ ਸੀ, ਜਿਸ ਵਿੱਚ ਕਿ ਇਹ ਅੱਗ ਜਲਾਉਣ ਦਾ, ਇਹਦੇ ਵਿੱਚ ਅੱਗ ਜਲਾਈ ਜਾਂਦੀ ਸੀ ਤੇ ਇਸ ਦਾ ਧੂੰਆਂ ਉੱਪਰ ਤੀਜੇ ਮੰਜ਼ਿਲ ਦੇ ਉੱਪਰ ਨਿਕਲਦਾ ਹੁੰਦਾ ਸੀ। ਪਰ ਹੁਣ ਇਹ ਢਹਿਣ ਕਰਕੇ ਇਹ ਜਸਟ ਇੰਨਾ ਕੁ ਹੀ ਥਾਂ ਰਹਿ ਗਿਆ ਕਿ ਇਹਨਾਂ ਨੇ ਵੀ ਪਲਾਸਟਰ ਕਰਵਾ ਕੇ ਇਹਨੂੰ ਵਧੀਆ ਤਰੀਕੇ ਨਾਲ ਰੱਖਿਆ ਹੋਇਆ ਵਾ। ਇਹ ਜੋ ਤੁਸੀਂ ਹਵੇਲੀ ਦਾ ਮੇਨ ਗੇਟ ਦੇਖ ਰਹੇ ਹੋ ਜੀ, ਇਸ ਦੇ ਉੱਪਰ ਉਰਦੂ ਭਾਸ਼ਾ ਵਿੱਚ ਨਾਮ ਲਿਖੇ ਹੋਏ ਹਨ, ਸੂਬੇਦਾਰ ਮੁਹੰਮਦ ਇਲਿਆਸ ਜੀ ਅਤੇ ਮੈਜਿਸਟ੍ਰੇਟ ਜਨਾਬ ਸ਼ਮਸ਼ਦੀਨ ਜੀ। ਇਹ ਜੋ ਤੁਸੀਂ ਦੇਖ ਰਹੇ ਹੋ ਜੀ, ਇਹ ਪੌੜੀਆਂ ਉਸ ਸਮੇਂ ਦੀਆਂ ਹੀ ਬਣੀਆਂ ਹੋਈਆਂ ਨੇ। ਇੰਨੀਆਂ ਕੁ ਮਜ਼ਬੂਤ ਪੌੜੀਆਂ ਕਿ ਇਹ ਹਜੇ ਤੱਕ ਇਹ ਉਦਾਂ ਹੀ ਖੜੀਆਂ, ਇਹਨਾਂ ਨੂੰ ਕੁਝ ਵੀ ਨਹੀਂ ਹੋਇਆ। ਬਹੁਤ ਮਜ਼ਬੂਤ ਪੌੜੀਆਂ ਬਣੀਆਂ ਹੋਈਆਂ ਨੇ, ਇਹ ਉਸ ਸਮੇਂ ਦੀਆਂ ਹੀ ਪੌੜੀਆਂ ਹਨ। ਤੇ ਮੈਂ ਤੁਹਾਨੂੰ ਉੱਪਰ ਜਾ ਕੇ ਵੀ ਇਹਦਾ ਕੋਠੀ ਦਾ ਪੂਰਾ ਵਿਊ ਦਿਖਾਉਣਾ ਜੀ, ਆਸੇ-ਪਾਸੇ ਕਿੱਦਾਂ ਦੀ ਦਿਖਾਈ ਦੇ ਰਹੀ ਹੈ। ਸੋ ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਰਾ ਵਿਊ ਆ ਕੋਠੀ ਦਾ ਉੱਪਰ ਤੋਂ। ਇਹ ਤਿੰਨ ਮੰਜ਼ਲੀ ਕੋਠੀ ਹੁੰਦੀ ਸੀ ਜੀ, ਇਸ ਉੱਪਰ ਪੂਰੇ ਸ਼ੀਸ਼ੇ ਦਾ ਵਰਕ ਕੀਤਾ ਹੁੰਦਾ ਸੀ। ਇਹ ਪਿੰਡ ਵਿੱਚ ਇਕਲੌਤੀ ਹੈ ਜੀ ਹਵੇਲੀ ਸੀ, ਕੋਠੀ ਸੀ ਕਿ ਇਸ ਤੋਂ ਵੱਡੀ ਕੋਈ ਹੋਰ ਕੋਠੀ ਵੀ ਨਹੀਂ ਸੀ ਪਿੰਡ ਵਿੱਚ, ਤੇ ਬਹੁਤ ਵਧੀਆ ਤਰੀਕੇ ਨਾਲ ਇਹ ਬਣਾਈ ਹੋਈ ਸੀ। ਬੜਾ ਪਿਆਰ ਇਸ ਕੋਠੀ ਵਿੱਚ ਸੰਜੋ ਕੇ ਰੱਖਿਆ ਹੋਇਆ ਸੀ, ਜੋ ਕਿ ਅੱਜ ਵੀ ਉਦਾਂ ਹੀ ਬਰਕਰਾਰ ਹੈ ਜੀ। ਇਹ ਉਹ ਹਵੇਲੀ ਹੈ ਜੀ ਜੋ ਇਹਨਾਂ ਵੀਰਾਂ ਦੇ ਬਜ਼ੁਰਗਾਂ ਨੇ ਆਪਣੇ ਹੱਥੀਂ ਬਣਾਈ ਹੋਊਗੀ ਜਾਂ ਬੜੇ ਪਿਆਰ ਮੁਹੱਬਤ ਨਾਲ ਇਹ ਬਣਾਈ ਹੋਊਗੀ ਕੋਠੀ। ਇਹ ਤਿੰਨ ਮੰਜ਼ਲੀ ਕੋਠੀ ਹੈ ਜੀ, ਤੇ ਇਸ ਵਿੱਚ ਇੰਨੀਆਂ ਕੁ ਯਾਦਾਂ ਇਹਨਾਂ ਦੀਆਂ ਭਰੀਆਂ ਹੋਣਗੀਆਂ ਕਿ ਇੱਕ ਵਾਰ ਤਾਂ ਦੇਖ ਕੇ ਇਹਨਾਂ ਦੀ ਰੂਹ ਖੁਸ਼ ਹੋ ਜਾਵੇਗੀ। ਇਹ ਗੱਲ ਕਹਿਣ ਸੁਣਨ ਤੋਂ ਪਰੇ ਹੋਵੇਗੀ ਕਿ ਉਹ ਕਿੰਨਾ ਕੁ ਬੰਦੇ ਖੁਸ਼ ਹੋਣਗੇ ਹਵੇਲੀ ਨੂੰ ਦੇਖ ਕੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਪਹਿਲਾਂ ਵੀ ਇੱਕ ਵੀਡੀਓ ਪਿੰਡ ਸ਼ੇਖ ਦੌਲਤ ਵਿੱਚ ਬਣਾਈ ਸੀ, ਜੋ ਕਿ ਲਹਿੰਦੇ ਪੰਜਾਬ ਵਾਲੇ ਵੀਰਾਂ ਦੇ ਬਜ਼ੁਰਗਾਂ ਦੀ ਹਵੇਲੀ ਸੀ। ਤਾਂ ਇਹ ਵੀ ਮੈਂ ਉਹਨਾਂ ਵੀਰਾਂ ਦੀ ਲਹਿੰਦੇ ਪਾਸਿਓਂ ਪਾਕਿਸਤਾਨ ਵੱਲੋਂ ਵੀਰਾਂ ਦੀ ਫਰਮਾਇਸ਼ ਤੇ ਮੈਂ ਇਹ ਵੀਡੀਓ ਬਣਾਈ ਹੈ ਜੀ, ਪਿੰਡ ਹਠੂਰ ਵਿੱਚ ਜਾ ਕੇ, ਜੋ ਕਿ ਉਹਨਾਂ ਦੀ ਤਿੰਨ ਮੰਜ਼ਲੀ ਕੋਠੀ ਤੇ ਸਾਰੀ ਕੋਠੀ ਦੇ ਸ਼ੀਸ਼ਿਆਂ ਦਾ ਵਰਕ ਕੀਤਾ ਸੀ। ਬੜੀ ਸੋਹਣੀ ਕੋਠੀ ਸੀ ਉਸ ਸਮੇਂ। ਤੋਂ ਪਹਿਲੀ ਵੀਡੀਓ ਨੂੰ ਲਹਿੰਦੇ ਵਾਲੇ ਪਾਸਿਓਂ ਮੈਨੂੰ ਇੰਨਾ ਕੁ ਪਿਆਰ ਮਿਲਿਆ, ਇੰਨਾ ਕੁ ਪਿਆਰ ਮਿਲਿਆ ਕਿ ਮੈਂ ਦੱਸ ਨਹੀਂ ਸਕਦਾ। ਤੇ ਉਮੀਦ ਆ ਕਿ ਇਸ ਵੀਡੀਓ ਤੇ ਵੀ ਮੈਨੂੰ ਉਸ ਤੋਂ ਕਈ ਗੁਣਾ ਵੱਧ ਚੜ੍ਹ ਕੇ ਪਿਆਰ ਆਵੇਗਾ ਜੀ, ਤੁਹਾਡੀਆਂ ਦੁਆਵਾਂ ਮਿਲਣਗੀਆਂ।
ਮੈਂ ਆਸ ਕਰਦਾ ਕਿ ਇਸ ਵੀਡੀਓ ਤੋਂ ਬਾਅਦ ਉਹਨਾਂ ਦੀ ਦਿਲ ਦੀ ਇੱਛਾ ਜ਼ਰੂਰ ਪੂਰੀ ਹੋ ਜਾਵੇਗੀ ਇਸ ਕੋਠੀ ਨੂੰ, ਇਸ ਘਰ ਨੂੰ ਦੇਖਣ ਦੀ। ਸੋ ਦੋਸਤੋ, ਅਗਰ ਤੁਸੀਂ ਵੀ ਕੋਈ ਚੜ੍ਹਦੇ ਵਾਲੇ ਪਾਸੇ, ਚੜ੍ਹਦੇ ਪੰਜਾਬ ਵਾਲੇ ਪਾਸੇ ਕੋਈ ਤੁਸੀਂ ਵੀਡੀਓ ਬਣਵਾਉਣਾ ਚਾਹੁੰਦੇ ਹੋ ਜਾਂ ਆਪਣਾ ਕੋਈ ਪਿੰਡ, ਘਰ, ਸ਼ਹਿਰ ਵੇਖਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਜੀ। ਕੋਸ਼ਿਸ਼ ਕਰਾਂਗਾ ਕਿ ਤੁਹਾਡੀਆਂ ਇਹਨਾਂ ਉਮੀਦਾਂ ਤੇ ਮੈਂ ਖਰਾ ਉਤਰਾਂਗਾ। ਸੋ ਇਜਾਜ਼ਤ ਦਿਓ ਦੋਸਤੋ ਜੀ, ਧੰਨਵਾਦ।